30-30 Second ਦੀਆਂ ਰੀਲਾਂ ਪਾਈਆਂ ਜਾਂਦੀਆਂ ਤੇ ਸਾਡਾ ਦਿਮਾਗ ਘੁਮਾਇਆ ਜਾਂਦਾ Soical Meida ਤੇ 30-30 Second ਬਾਅਦ। ਕਿਵੇਂ? ਕਦੇ ਬੀਪੀ ਵਧਦਾ ਤੇ ਕਦੇ ਘਟਦਾ। ਆਹ ਕੁਛ ਹੋ ਰਿਹਾ ਸਾਡਾ ਰੀਲਾਂ ਵੇਖ ਵੇਖ ਕੇ। ਪੰਜ ਮੁੱਖ ਸੋਮੇ ਸਨ ਬੱਚਿਆਂ ਨੂੰ ਸਿਖਾਉਣ ਦੇ, ਪੰਜੇ ਹੀ ਖਤਮ ਹੋ ਗਏ। ਮਾਫੀ ਚਾਹਾਂਗਾ ਮੈਂ। ਕਿੱਧਰ ਜਾਣਗੇ ਜੀ ਬੱਚੇ? ਮੈਂ ਬੇਨਤੀ ਕਰਦਾ ਹੁੰਦਾ, 30-30 Second ਦੀਆਂ ਰੀਲਾਂ ਪਾਈਆਂ ਜਾਂਦੀਆਂ ਤੇ ਸਾਡਾ ਦਿਮਾਗ ਘੁਮਾਇਆ ਜਾਂਦਾ Soical Meida ਤੇ 30-30 Second ਬਾਅਦ। ਕਿਵੇਂ? ਪਹਿਲੀ ਰੀਲ ਆਈ, ਦਰਬਾਰ ਸਾਹਿਬ ਤੋਂ ਕੀਰਤਨ ਹੋ ਰਿਹਾ ਹੈ ਜੀ, ਸ਼ਾਰਟਕਟ 1 ਮਿੰਟ ਦੀ, 1.5 ਮਿੰਟ ਦੀ ਪੈਂਦੀ ਹੈ, 30 Second ਦੀ ਆ ਗਈ, ਅਸੀਂ ਸੁਣੀ, ਸਤਨਾਮ ਵਾਹਿਗੁਰੂ ਕਿਹਾ। ਦੂਜੀ ਰੀਲ ਆਈ, ਕੋਈ ਯੋਧਿਆਂ ਦੀ ਵਾਰ ਗਾ ਰਿਹਾ ਹੈ, ਕੋਈ ਸੂਰਮਿਆਂ ਦੀ ਗੱਲ ਕਰ ਰਿਹਾ ਹੈ, ਕੋਈ ਪੋਹ ਦੀਆਂ ਠੰਡੀਆਂ ਰਾਤਾਂ ਦੀ ਗੱਲ ਕਰ ਰਿਹਾ ਹੈ ਵੀ ਸਾਹਿਬਜ਼ਾਦੇ ਕਿਵੇਂ ਸ਼ਹੀਦ ਹੋਏ ਨੇ, ਕੋਈ ਢਾਡੀ ਗਾ ਰਿਹਾ ਹੈ, ਕੋਈ ਕਵੀਸ਼ਰ ਗਾ ਰਿਹਾ ਹੈ। ਬੱਲੇ ਬੱਲੇ, ਜੋਸ਼ ਚੜ੍ਹ ਗਿਆ ਜੀ, ਜੋਸ਼ ਆਇਆ ਸਾਨੂੰ। ਤੀਜੀ ਰੀਲ ਆਈ, ਫਿੱਟ ਲਾਹਣਤ, ਅੱਧ ਨੰਗੇ ਕੱਪੜੇ ਪਾ ਕੇ ਅੱਧ ਢਕੀ ਹੋਈ ਔਰਤ ਗਾਣਿਆਂ ਦੇ ਉੱਪਰ ਨੱਚਦੀ ਪਈ ਹੈ। ਉਹ ਦੋਏ ਚੀਜ਼ਾਂ ਭੁੱਲ ਗਈਆਂ ਜਿਹੜੀਆਂ ਪਹਿਲਾਂ ਦੇਖੀਆਂ ਸਨ। ਅਸਲੀਅਤ ਹੈ। ਚੌਥੀ ਰੀਲ ਆਈ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਰਿਹਾ ਹੈ ਕੋਈ। ਅਸੀਂ 30 Second, 45 Second, 1 minute, 1.5 minute ਸੁਣੀ, ਇੱਕ ਜਜ਼ਬਾ ਜਿਹਾ ਉੱਠਿਆ ਵੀ ਬਿਲਕੁਲ ਬਾਬੇ ਨਾਨਕ ਨੇ ਕਿਹਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਬਾਬੇ ਨਾਨਕ ਨੇ ਕਿਹਾ ਹੈ ਸਾਨੂੰ ਪਾਣੀ ਬਚਾਉਣਾ ਚਾਹੀਦਾ ਹੈ। ਇੱਕ ਉਬਾਲ ਉੱਠਿਆ, ਪਰ ਅਗਲੀ ਰੀਲ ਫੇਰ ਨੱਚਦੀ ਦੀ ਆ ਗਈ, ਉਹ ਉਬਾਲ ਫੇਰ ਖਤਮ ਹੋ ਗਿਆ। ਪੈ ਗਏ ਨਾ ਆਵਾਗਮਨ ਚ, ਪੈ ਗਏ ਨਾ ਚੱਕਰ ਦੇ ਵਿੱਚ। ਕਦੇ ਜਿਵੇਂ ਗੁਰਬਾਣੀ ਆਪਾਂ ਕਹਿੰਦੇ ਆ ਨਾ ਵੀ ਬੀਪੀ ਵਧਦਾ ਘਟਦਾ, ਬੀਪੀ ਵਧਦਾ ਘਟਦਾ, ਇਹ ਤੇ ਗੁਰੂ ਸਾਹਿਬ ਜੀ ਪਹਿਲਾਂ ਕਹਵੇ, ਕਬਹੂੰ ਜੀਅੜਾ ਊਂਘ ਚੜਤ ਹੈ ਕਬਹੂੰ ਜਾਏ ਪਿਆਲੇ। ਕਦੇ ਬੀਪੀ ਵਧਦਾ ਤੇ ਕਦੇ ਘਟਦਾ। ਆਹ ਕੁਛ ਹੋ ਰਿਹਾ ਸਾਡਾ ਰੀਲਾਂ ਵੇਖ ਵੇਖ ਕੇ। ਪੰਜ ਮੁੱਖ ਸੋਮੇ ਸਨ ਬੱਚਿਆਂ ਨੂੰ ਸਿਖਾਉਣ ਦੇ, ਪੰਜੇ ਹੀ ਖਤਮ ਹੋ ਗਏ। ਮਾਫੀ ਚਾਹਾਂਗਾ ਮੈਂ। ਕਿੱਧਰ ਜਾਣਗੇ ਜੀ ਬੱਚੇ? 30-30 Second ਦੀਆਂ ਰੀਲਾਂ ਪਾਈਆਂ ਜਾਂਦੀਆਂ ਤੇ ਸਾਡਾ ਦਿਮਾਗ ਘੁਮਾਇਆ ਜਾਂਦਾ Soical Meida ਤੇ 30-30 Second ਬਾਅਦ। ਕਿਵੇਂ? ਕਦੇ ਬੀਪੀ ਵਧਦਾ ਤੇ ਕਦੇ ਘਟਦਾ। ਆਹ ਕੁਛ ਹੋ ਰਿਹਾ ਸਾਡਾ ਰੀਲਾਂ ਵੇਖ ਵੇਖ ਕੇ। ਪੰਜ ਮੁੱਖ ਸੋਮੇ ਸਨ ਬੱਚਿਆਂ ਨੂੰ ਸਿਖਾਉਣ ਦੇ, ਪੰਜੇ ਹੀ ਖਤਮ ਹੋ ਗਏ। ਮਾਫੀ ਚਾਹਾਂਗਾ ਮੈਂ। ਕਿੱਧਰ ਜਾਣਗੇ ਜੀ ਬੱਚੇ?
ਮੈਂ ਬੇਨਤੀ ਕਰਦਾ ਹੁੰਨਾ, 30-30 Second ਦੀਆਂ ਰੀਲਾਂ ਪਾਈਆਂ ਜਾਂਦੀਆਂ ਤੇ ਸਾਡਾ ਦਿਮਾਗ ਘੁਮਾਇਆ ਜਾਂਦਾ Soical Meida ਤੇ 30-30 Second ਬਾਅਦ। ਕਿਵੇਂ? ਪਹਿਲੀ ਰੀਲ ਆਈ, ਦਰਬਾਰ ਸਾਹਿਬ ਤੋਂ ਕੀਰਤਨ ਹੋ ਰਿਹਾ ਹੈ ਜੀ, ਸ਼ਾਰਟਕਟ 1 ਮਿੰਟ ਦੀ, 1.5 ਮਿੰਟ ਦੀ ਪੈਂਦੀ ਹੈ, 30 Second ਦੀ ਆ ਗਈ, ਅਸੀਂ ਸੁਣੀ, ਸਤਨਾਮ ਵਾਹਿਗੁਰੂ ਕਿਹਾ। ਦੂਜੀ ਰੀਲ ਆਈ, ਕੋਈ ਯੋਧਿਆਂ ਦੀ ਵਾਰ ਗਾ ਰਿਹਾ ਹੈ, ਕੋਈ ਸੂਰਮਿਆਂ ਦੀ ਗੱਲ ਕਰ ਰਿਹਾ ਹੈ, ਕੋਈ ਪੋਹ ਦੀਆਂ ਠੰਡੀਆਂ ਰਾਤਾਂ ਦੀ ਗੱਲ ਕਰ ਰਿਹਾ ਹੈ ਵੀ ਸਾਹਿਬਜ਼ਾਦੇ ਕਿਵੇਂ ਸ਼ਹੀਦ ਹੋਏ ਨੇ, ਕੋਈ ਢਾਡੀ ਗਾ ਰਿਹਾ ਹੈ, ਕੋਈ ਕਵੀਸ਼ਰ ਗਾ ਰਿਹਾ ਹੈ। ਬੱਲੇ ਬੱਲੇ, ਜੋਸ਼ ਚੜ੍ਹ ਗਿਆ ਜੀ, ਜੋਸ਼ ਆਇਆ ਸਾਨੂੰ। ਤੀਜੀ ਰੀਲ ਆਈ, ਫਿੱਟ ਲਾਹਣਤ, ਅੱਧ ਨੰਗੇ ਕੱਪੜੇ ਪਾ ਕੇ ਅੱਧ ਢਕੀ ਹੋਈ ਔਰਤ ਗਾਣਿਆਂ ਦੇ ਉੱਪਰ ਨੱਚਦੀ ਪਈ ਹੈ। ਉਹ ਦੋਏ ਚੀਜ਼ਾਂ ਭੁੱਲ ਗਈਆਂ ਜਿਹੜੀਆਂ ਪਹਿਲਾਂ ਦੇਖੀਆਂ ਸਨ। ਅਸਲੀਅਤ ਹੈ। ਚੌਥੀ ਰੀਲ ਆਈ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਰਿਹਾ ਹੈ ਕੋਈ, ਅਸੀਂ 30 Second, 45 Second, 1 minute, 1.5 minute ਸੁਣੀ, ਇੱਕ ਜਜ਼ਬਾ ਜਿਹਾ ਉੱਠਿਆ ਵੀ ਬਿਲਕੁਲ ਬਾਬੇ ਨਾਨਕ ਨੇ ਕਿਹਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਬਾਬੇ ਨਾਨਕ ਨੇ ਕਿਹਾ ਹੈ ਸਾਨੂੰ ਪਾਣੀ ਬਚਾਉਣਾ ਚਾਹੀਦਾ ਹੈ। ਇੱਕ ਉਬਾਲ ਉੱਠਿਆ, ਪਰ ਅਗਲੀ ਰੀਲ ਫੇਰ ਨੱਚਦੀ ਦੀ ਆ ਗਈ, ਉਹ ਉਬਾਲ ਫੇਰ ਖਤਮ ਹੋ ਗਿਆ। ਪੈ ਗਏ ਨਾ ਆਵਾਗਮਨ ਚ, ਪੈ ਗਏ ਨਾ ਚੱਕਰ ਦੇ ਵਿੱਚ। ਕਦੇ ਜਿਵੇਂ ਗੁਰਬਾਣੀ ਆਪਾਂ ਕਹਿੰਦੇ ਆ ਨਾ ਵੀ ਬੀਪੀ ਵੱਧਦਾ ਘਟਦਾ, ਬੀਪੀ ਵੱਧਦਾ ਘਟਦਾ, ਇਹ ਤੇ ਗੁਰੂ ਸਾਹਿਬ ਜੀ ਪਹਿਲਾਂ ਕਹਵੇ, ਕਬਹੂੰ ਜੀਅੜਾ ਊਂਘ ਚੜਤ ਹੈ ਕਬਹੂੰ ਜਾਏ ਪਿਆਲੇ। ਕਦੇ ਬੀਪੀ ਵੱਧਦਾ ਤੇ ਕਦੇ ਘਟਦਾ। ਆਹ ਕੁਛ ਹੋ ਰਿਹਾ ਸਾਡਾ ਰੀਲਾਂ ਵੇਖ ਵੇਖ ਕੇ। ਪੰਜ ਮੁੱਖ ਸੋਮੇ ਸਨ ਬੱਚਿਆਂ ਨੂੰ ਸਿਖਾਉਣ ਦੇ, ਪੰਜੇ ਹੀ ਖਤਮ ਹੋ ਗਏ। ਮਾਫੀ ਚਾਹਾਂਗਾ ਮੈਂ। ਕਿੱਧਰ ਜਾਣਗੇ ਜੀ ਬੱਚੇ?